Audio Jungle.
2 minute.
ਬਿਜਲੀ ਬੋਰਡ, ਬਿਜਲੀ ਬੋਰਡ, ਬਿਜਲੀ ਬੋਰਡ ਹਾਏ ਹਾਏ। ਸਾਡਾ ਜੇਈ ਹਾਏ ਹਾਏ। ਸਾਡਾ ਜੇਈ ਹਾਏ ਹਾਏ। ਸਾਡਾ ਜੇਈ ਹਾਏ ਹਾਏ। ਇਸਲਾਮਾਬਾਦ ਬਿਜਲੀ ਬੋਰਡ ਹਾਏ ਹਾਏ। ਭਾਜੀ, ਮੈਂ ਇਲਾਕਾ ਨਿਵਾਸੀਆਂ ਦੇ, ਪਹਿਲਾਂ ਤਾਂ ਆਪਣੇ ਇਲਾਕੇ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ, ਜਿਹੜਾ ਸਾਡੇ ਨਾਲ ਹਰ ਕੰਮ 'ਚ ਸਹਿਮਤ ਹੁੰਦੇ ਨੇ। ਭਾਜੀ, 5 ਦਿਨ ਹੋ ਗਏ ਆ, ਸਾਡੇ ਇਲਾਕੇ ਦੀ, ਸਾਡੇ ਘਰਾਂ ਦੀ ਬੱਤੀ ਨਹੀਂ ਆ ਰਹੀ। ਦੁਕਾਨਦਾਰਾਂ ਦੀਆਂ ਕੈਂਡੀਆਂ, ਫਰਿੱਜਾਂ ਬੰਦ ਹੋ ਗਈਆਂ ਨੇ। ਨੁਕਸਾਨ ਤੇ ਨੁਕਸਾਨ ਹੋ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਕਾਰਨ ਹੈਗਾ?
ਕਾਰਨ ਇਹ ਬਿਜਲੀ ਦੀ ਤਾਰਾਂ ਫੇਸ ਉੱਠਦੇ ਨੇ, ਇੱਥੋਂ ਟਾਂਕੇ ਲਾ ਕੇ ਚੱਲ ਜਾਂਦੇ ਨੇ, ਕਦੀ ਉੱਤੇ ਆਉਂਦੇ ਨੇ, ਕਦੀ ਥੱਲੇ ਆਉਂਦੇ ਨੇ। ਜਿਹੜਾ ਕੋਈ ਆਂਦਾ ਚੜ੍ਹਨ ਨਹੀਂ ਦਿੰਦਾ, ਕੋਈ ਲਾਹਣ ਨਹੀਂ ਦਿੰਦਾ, ਇਹੋ ਹੀ ਕਹਿੰਦੇ ਨੇ ਸਾਡਾ ਵਾ। ਇਹਨੂੰ ਬਿਲਕੁਲ ਸਹੀ ਕਨੈਕਸ਼ਨ ਲਾਏ ਜਾਣ, ਬਿਲਕੁਲ ਤਾਰਾਂ ਸਹੀ ਕਰਨ ਬਰਾਬਰ। ਮਹੱਲੇ 'ਚ ਵੇਖੋ, ਤਾਰਾਂ ਦਾ ਜਾਲ ਵਿਛਿਆ ਪਿਆ, ਕੋਈ ਸੁਣਵਾਈ ਨਹੀਂ। ਕੋਈ ਮਾੜੀ ਮੰਦਭਾਗੀ ਘਟਨਾ ਹੋ ਗਈ, ਕੌਣ ਜ਼ਿੰਮੇਵਾਰੀ ਲਏਗਾ?
ਕਿਹਦੀ ਨਾਕਾਮੀ ਸਮਝਦੇ ਹੋ? ਕਿਹਦੀ ਨਾਕਾਮੀ ਹੈ?
ਹਾਂਜੀ?
ਕਿਹਦੀ ਨਾਕਾਮੀ ਹੈ?
ਇਹ ਪੰਜਾਬ ਬਿਜਲੀ ਬੋਰਡ ਦੀ। ਬਿਜਲੀ ਬੋਰਡ ਨੂੰ ਦਰਖਾਸਤਾਂ ਦੇ ਕੇ, ਐਪਲੀਕੇਸ਼ਨਾਂ ਦੇ ਕੇ, ਕੰਪਲੇਂਟਾਂ ਕਰ ਕਰਕੇ ਹਾਰ ਗਏ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਹੜਾ ਇਲਾਕਾ ਹੈਗਾ?
ਹਰੀਪੁਰਾ, ਸ਼ਰਮੇ ਚੱਕੀ ਦੇ ਕੋਲ, ਚਾਵਲਾ ਕਰਿਆਨਾ ਸਟੋਰ, ਵਿਚਕਾਰ ਸਿੰਘ ਸਟੋਰ, ਸਾਰੇ ਇਲਾਕੇ ਦੇ ਨਿਵਾਸੀ ਨਾਲ ਆ ਅਸੀਂ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਸਾਡੀ ਬੱਤੀ ਸਹੀ ਹੋਵੇ, ਇਲਾਕੇ 'ਚ ਕੰਮ ਸਹੀ ਰਹਿਣ ਹੋ ਗਏ। ਇਲਾਕੇ 'ਚ ਬੱਤੀ ਆਂਦੀ ਨਹੀਂ ਵੀ, ਜੇ ਆਂਦੀ ਹੈ ਵੱਧ ਘੱਟ ਹੋ ਕੇ ਫਰਿੱਜਾਂ ਸੜ ਗਈਆਂ ਲੋਕਾਂ ਦੀਆਂ, ਮੋਟਰਾਂ ਸੜ ਗਈਆਂ, ਆਰਓ ਸੜ ਗਏ ਪਾਣੀ ਵਾਲੇ। ਇਹਨਾਂ ਦਾ ਕੌਣ ਜ਼ਿੰਮੇਵਾਰ ਹੋਏਗਾ? ਨੁਕਸਾਨ ਹੁੰਦਾ ਪਿਆ ਸਾਡਾ, ਸਾਡੀ ਦੁਕਾਨ ਦੁੱਧ ਖਰਾਬ ਹੋ ਗਏ ਨੇ।
ਬਹਿ ਕੇ ਗੱਲ ਕਰ ਲਓ ਜਿਹੜੀ।
ਕੋਈ ਨਹੀਂ ਯਾਰ।
ਟ੍ਰਾਂਸਫਾਰਮਰ ਤੋਂ ਨਿਕਲੀ, ਉੱਥੋਂ ਹੀ ਨਿਕਲੀ ਰਾਤੀ ਅੱਗ ਜਦੋਂ ਚੁੱਕਿਆ ਹੈ। ਹਾਂਜੀ ਹਾਂਜੀ, ਸੁੱਚ ਚੁੱਕਿਆ।
ਇਹ 5 ਦਿਨ ਤੋਂ ਆਣ ਨਹੀਂ ਡਈ। ਬੱਚੇ ਇੰਨੇ ਪਰੇਸ਼ਾਨ ਨੇ, ਅਸੀਂ ਝੱਲਾ ਮਾਰ ਮਾਰ 5 ਦਿਨ ਕੱਢੇ ਆ, ਪਾਣੀ ਨਹੀਂ ਆਣ ਡਿਆ। ਇੱਕ ਜੋੜ ਲਾ ਕੇ ਜਾਂਦੇ, ਦੌੜ ਜਾਂਦੇ ਨੇ ਘਰ ਨੂੰ। ਇਹ ਤੇ ਤਾਰ ਪਾਓ ਨਵੀਂ ਤੇ ਫੇਰ ਸਾਨੂੰ ਵੀ ਸੁੱਖ ਹੋਏ। 5 ਦਿਨ ਤੋਂ ਕਲਪਣ ਡਈ ਦੁਨੀਆ। ਅੱਜ ਅਸੀਂ ਰਾਹ ਬੰਦ ਕੀਤਾ ਜੇ, ਅੱਜ ਅਸੀਂ ਰਾਹ ਨਹੀਂ ਜੇ ਖੋਲ੍ਹਣਾ ਜਿੰਨਾ ਚਿਰ ਇਹ ਤਾਰ ਨਾ ਪਾਇਆ ਜੇਈ ਨੇ। ਇੱਥੇ ਤੜਫਣ ਡਏ ਆ।
ਕੀ ਪ੍ਰੋਬਲਮ ਹੈ?
ਇਹ ਪ੍ਰੋਬਲਮ ਤਾਰ ਦੀ ਇਹੋ ਹੀ ਵੀ ਚੰਗਿਆੜੇ ਔਤਰੀ ਸਾਰੇ ਤਾਰ ਦਾ ਹਾਲ ਵੇਖ ਕੀ ਹੈ। ਇੱਥੇ ਤਾਰ ਹੋਣੀ ਨਹੀਂ ਚਾਹੀਦੀ। ਨਵੀਂ ਤਾਰ ਪਾਓ ਮੋਟੀ ਤੇ ਇੱਥੇ ਖੰਭਿਆਂ 'ਚ ਪਾਓ, ਬੱਚਿਆਂ 'ਚ। ਇੱਥੇ ਤਾਰ ਨਹੀਂ ਹੋਣੀ ਚਾਹੀਦੀ ਮੁਹੱਲੇ 'ਚ। ਇੰਨਾ ਚੰਗਿਆੜਾ ਨਿਕਲਦਾ, ਸਾਰੀਆਂ ਦੁਕਾਨਾਂ 'ਚ ਪਰੇਸ਼ਾਨ ਆ। ਆਹ ਮੁਹੱਲੇ ਦਾ ਤਾਰਾਂ ਵੇਖੋ ਇਹਨੇ ਪਾਈ ਦੀਆਂ ਕਿਸ ਤਰ੍ਹਾਂ ਜੋੜ ਮੁਹੱਲੇ ਵਾਲੇ ਆ। ਇੰਨੀ ਜਨਤਾ ਆਈ ਏ ਤੇ ਇਹ ਵੇਖੋ ਵੀ ਕਿੰਨੀ ਪਰੇਸ਼ਾਨੀ ਹੈ 5 ਦਿਨ ਤੋਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਹੈ ਵੀ ਸਾਡੀ ਤਾਰ ਬਦਲੋ ਤੇ ਇੱਧਰ ਖੰਭੇ ਵੱਲ ਲਾਓ ਤੇ ਨਵੀਂ ਤਾਰ ਪਾਓ। ਸਾਡੀ ਤਾਰ ਨਹੀਂ ਇੱਥੇ ਮਾੜੀ ਪਾਣੀ ਚਾਹੀਦੀ। ਇਹ ਸਾਰੀ ਤਾਰ ਬਦਲੋ ਤੇ ਖੰਭਿਆਂ 'ਚ ਲਾਓ, ਗਲੀਆਂ 'ਚ ਤਾਰਾਂ ਨਹੀਂ ਹੁੰਦੀਆਂ। ਤੇ ਜੋੜ ਵੇਖੋ, ਇਹਦੀ ਸਾਰੀ ਜੋੜ ਦੀ ਲਾ ਵੇ ਕੀ ਹਾਲ ਹੋਇਆ।
ਸਾਰੇ ਲੋਕਾਂ ਦੇ ਬੱਤੀਆਂ।
ਨਿੱਕੀ ਨਿੱਕੀ ਵੇਖ ਜੋੜ ਕਿਸ ਤਰ੍ਹਾਂ ਨੰਗੇ, ਉਹ ਵੇਖ ਕਿੱਥੇ ਖੰਭੇ ਨਾਲ ਦੁਕਾਨ ਦੇ ਉੱਤੇ ਜੋੜ ਏ। ਆਣ ਕੇ ਵੇਖੋ ਤੇ ਜੇਈ ਤੇ ਆਉਂਦੇ ਹੀ ਨਹੀਂ ਇੱਥੇ ਸਰ। ਆਹੋ, ਇਹ ਜ਼ਿੰਮੇਵਾਰ ਆਪ ਇਹ ਘਰਾਂ 'ਚ ਇਹ ਬੱਤੀ ਦੇ ਆਹ ਹਾਲੇ ਮੋੜਾਂ ਦੇ ਉੱਤੇ ਲਾਇਆ ਤੇ ਜੋੜ, ਤਿੰਨ ਤਿੰਨ ਜੋੜ ਲੱਗੇ ਦੁਕਾਨਾਂ ਦੇ ਨਾਲ।
ਜਦੋਂ ਮਰਜ਼ੀ ਉੱਤੋਂ ਚੰਗਿਆੜੇ।
ਨਹੀਂ, ਚੰਗਿਆੜੇ ਜੋੜ ਲਾਉਂਦੇ ਹੀ ਨਹੀਂ ਸਹੀ। ਆਣ ਕੇ ਜੋੜ ਵੇਖੋ। ਨਹੀਂ, ਇਹ ਸਾਰੇ ਤੜਫਣ ਡੇ, ਇੰਨੀ ਇੰਨੀ ਨੰਗੀ ਤਾਰ ਏ।
ਸਾਰੀ ਸਾਰੀ ਰਾਤ ਜਾ
ਸਾਰੀ 5 ਦਿਨ ਹੋ ਗਏ ਲੋਕਾਂ ਨੂੰ ਪਰੇਸ਼ਾਨ ਹੁੰਦਿਆਂ। ਆ ਵੇਖੋ ਜਨਤਾ ਕਿਸ ਤਰ੍ਹਾਂ ਖੜੀ ਏ। ਇਹ ਜਿਨ੍ਹਾਂ ਦੇ ਖੜੀਆਂ ਉਹੀ ਆ ਕੇ ਖਲੋਤੇ ਨੇ। ਇਹਨਾਂ ਕੋਲ ਨਾ ਤਾਰ ਏ, ਇਹ ਤਾਰ ਨਵੀਂ ਪਾਓ, ਇੱਥੋਂ ਲਾਓ, ਖੰਭਿਆਂ 'ਚ ਲਾਓ। ਆਹੋ, ਪਾਣੀ ਨਹੀਂ ਆਣ ਡਿਆ, ਸਾਰੇ ਕੱਖ ਵੀ ਨਹੀਂ ਆਉਂਦਾ। ਬੱਤੀ ਹੋਏਗੀ ਤੇ ਪਾਣੀ ਆਣਾ। ਇਹ ਕੋਈ ਜੇਈ ਨਹੀਂ ਸਾਡਾ ਸੁਣਦਾ, ਨਾ ਇਸਲਾਮਾਬਾਦ ਸੁਣਦਾ। ਇਹ ਨਵੀਂ ਤਾਰ ਪਾ ਦਿਓ ਤੇ ਇੱਧਰ ਖੰਭਿਆਂ ਵੱਲ ਪਾ ਦਿਓ, ਇੱਥੋਂ ਸਾਰੀ ਤਾਰ ਬਦਲੋ।
ਹਲੇ ਮੈਂ ਇਲਾਕਾ ਨਿਵਾਸੀ ਹਰੀਪੁਰੇ ਤੋਂ ਬੋਲ ਰਿਹਾ। ਅੱਜ ਤਕਰੀਬਨ ਘੱਟੋ ਘੱਟ ਵੀ ਅੱਜ 6 ਦਿਨ ਹੋ ਗਏ ਨੇ, ਇੱਥੇ ਕੋਈ ਬਿਜਲੀ ਨਹੀਂ, ਕੋਈ ਪਾਣੀ ਨਹੀਂ। ਨਾ ਤਾਂ ਕੋਈ ਸਾਡੀ ਕੋਈ ਐਸਡੀਓ ਸੁਣਦਾ ਪਿਆ ਹੈ ਤੇ ਨਾ ਹੀ ਕੋਈ ਜੇਈ ਹੈ। ਉਹ ਦੋ ਚਾਰ ਬੰਦੇ ਜੇ ਭੇਜ ਦਿੰਦੇ ਆ, ਨਾ ਤਾਂ ਉਹਨਾਂ ਨੂੰ ਤਾਰਾਂ ਦਾ ਪਤਾ, ਸਾਰੀਆਂ ਤਾਰਾਂ ਉੱਡੀਆਂ ਪਈਆਂ ਨੇ। ਬੱਚਿਆਂ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਇਲਾਕਾ ਨਿਵਾਸੀ ਬਹੁਤ ਪਰੇਸ਼ਾਨ ਹੈ। ਬਹੁਤ ਕੰਪਲੇਂਟਾਂ ਵੀ ਦਿੱਤੀਆਂ ਨੇ, ਪਰ ਕੋਈ ਇਹਦਾ ਮਸਲਾ ਹੱਲ ਨਹੀਂ ਹੋ ਰਿਹਾ।
ਅੱਜ ਤੁਸੀਂ ਕੋਈ ਫੋਨ ਕੀਤਾ ਇਹਨਾਂ ਨੂੰ?
ਅਸੀਂ ਬੜੇ ਫੋਨ ਕੀਤੇ ਜੀ ਇਹਨਾਂ ਨੂੰ। ਹਾਲੇ ਕੱਲ੍ਹ ਹੀ ਐਡੇ ਐਡੇ ਹੀ 34-3400 ਰੁਪਈਆ, 5-5 ਹਜ਼ਾਰ ਰੁਪਈਆ ਬਿੱਲ ਦੇ ਕੇ ਗਏ ਨੇ। ਬੰਦਾ ਇਹਨਾਂ ਨੂੰ ਪੁੱਛੇ ਕਿ ਤੁਸੀਂ ਬਿੱਲ ਦੇਣ ਆ ਗਏ ਹੋ ਤੇ ਨਾ ਤੁਹਾਡਾ ਕੋਈ ਬੱਤੀ ਦਾ ਮਸਲਾ ਤੇ ਨਾ ਕੋਈ ਉਹਨਾਂ ਦੇ ਪਾਣੀ ਦਾ ਮਸਲਾ ਹੁੰਦਾ ਪਿਆ ਹੈ।
ਕੀ ਕਾਰਨ ਜਿਹੜਾ ਇੰਨਾ ਲੋਡ ਹੈਗਾ?
ਚਲੋ ਜੀ, ਲੋਡ ਤੇ ਵੇਖੋ ਜੀ, ਲੋਡ ਤੇ ਹਰ ਘਰਾਂ 'ਚ ਜੇ ਏਸੀ ਲੱਗੇ ਵੀ ਹੈ, ਲੋਡ ਹੈਗਾ ਵੀ ਹੈ। ਤੁਸੀਂ ਬਾਹਰਲੇ ਇਲਾਕਿਆਂ 'ਚ ਜਾ ਕੇ, ਸਾਡੇ ਘਰਾਂ 'ਚ ਇੱਕ ਇੱਕ ਏਸੀ ਹੈ, ਲੋਕਾਂ ਦੇ ਚਾਰ ਚਾਰ ਲੱਗੇ ਹੋਏ ਕੋਠੀਆਂ ਦੇ ਵਿੱਚ। ਕਿਉਂ, ਕੀ ਗੱਲ, ਉੱਥੇ ਏਸੀ ਨਹੀਂ ਚੱਲਦੇ ਪਏ? ਇੱਥੇ ਹਰੀਪੁਰੇ ਕੀ ਗੱਲ, ਬਹੁਤ ਏਸੀ ਚੱਲਦੇ ਪਏ ਨੇ? ਇਹਨਾਂ ਨੂੰ ਬੰਦਾ ਪੁੱਛੇ ਤੇ ਸਹੀ ਕਿ ਬਾਹਰ ਗਰੀਨ ਨੂੰ ਜਾਂ ਬਾਕੀ ਇਲਾਕਿਆਂ 'ਚ ਜਾ ਕੇ, ਬਸੰਤਾਂ ਨੂੰ ਇੱਧਰ ਜਾ ਕੇ ਲੋਕਾਂ ਦੇ ਘਰਾਂ 'ਚ ਚਾਰ ਚਾਰ ਏਸੀ ਲੱਗੇ ਨੇ ਤੇ ਇੱਥੇ ਤੇ ਚਲੋ ਇੱਕ ਲੱਗਾ ਹੋਏਗਾ। ਤੇ ਕਮ ਸੇ ਕਮ ਜਾਂ ਤੁਸੀਂ ਇਹਨਾਂ ਟਰਾਂਸਫਾਰਮਰ ਨਵੇਂ ਲਿਆ ਕੇ ਲਾਓ ਆਪਣੇ, ਜਾਂ ਕੁਛ ਤੁਸੀਂ।
ਲੱਗਦਾ ਨਹੀਂ ਕਿ ਤਾਰਾਂ ਮਾੜੀਆਂ ਵਾ ਤਾਂ?
ਬਿਲਕੁਲ ਮਾੜਿਆ ਜੀ, ਤਾਰਾਂ ਦਾ ਬੁਰਾ ਹਾਲ ਹੋਇਆ ਦਾ ਹੈ। ਉਹਨੂੰ ਗੰਢ ਗੁੰਢ ਕੇ ਚਲੇ ਜਾਂਦੇ ਨੇ, ਅੱਧੇ ਘੰਟੇ ਬਾਅਦ ਫਿਰ ਬੱਤੀ ਉਸ ਤਰ੍ਹਾਂ ਹੀ ਸਾਰਾ ਉੱਡ ਜਾਂਦੀ ਹੈ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜਾਂ ਤੇ ਟਰਾਂਸਫਾਰਮਰ ਨਵਾਂ ਲਾਇਆ ਜਾਏ ਤੇ ਦੂਜੀ ਗੱਲ ਹੈ ਤਾਰਾਂ ਜਿਹੜੀਆਂ ਨੂੰ ਬਦਲੀਆਂ ਜਾਣ। ਹੋਰ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ। ਜੇ ਇਸ ਤਰ੍ਹਾਂ ਇਹਨਾਂ ਨੇ ਸਾਡਾ ਇੱਕ ਦੋ ਇੱਕ ਅੱਜ ਕੱਲ੍ਹ 'ਚ ਮਸਲਾ ਨਾ ਹੱਲ ਕੀਤਾ ਤੇ ਅਸੀਂ ਅੱਜ ਇੱਥੇ ਬੈਠੇ ਆ, ਕੱਲ੍ਹ ਅਸੀਂ ਵੱਡਾ ਹੋਰ ਸਾਰੇ ਇਲਾਕੇ ਨੂੰ ਬੁਲਾ ਕੇ ਵੱਡਾ ਧਰਨਾ ਲਾਵਾਂਗੇ।
ਧਰਨਾ ਲਾਇਆ।
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ। 5 ਦਿਨ, 5 ਦਿਨ ਤੋਂ ਸਾਡੇ ਇਲਾਕੇ ਦੀ ਬੱਤੀ ਬਹੁਤ ਜ਼ਿਆਦਾ ਜਾ ਰਹੀ ਹੈ। ਵੇਖੋ ਜੀ, ਸਾਰੇ ਲੋਕੀ ਕੰਮਾਂ ਕਾਰਾਂ ਵਾਲੇ ਨੇ, ਜਦੋਂ ਰਾਤ ਦੇ 10